ਹਾਂਜੀ ਸੋਹਣਿਓ, ਹੁਣ ਦੱਸੋ ਜੀ ਕੀ ਹਾਲ ਚਾਲ ਨੇ, ਠੀਕ ਠਾਕ ਹੋ?
ਹਾਂ, ਹਾਲ ਚਾਲ ਠੀਕ ਆ।
ਕਿੱਦਾਂ ਸਿਹਤਾਂ?
ਸਿਹਤਾਂ ਇੱਦਾਂ ਹੀ ਆ, ਠੀਕ ਆ, ਮਾੜੀਆਂ ਮੋਟੀਆਂ।
ਮੇਰੀ ਬੀਬੀ ਨੂੰ ਦਵਾਈ ਨਾਲ ਫਰਕ ਪਿਆ ਜਿਹੜੀ ਮੈਂ ਲਿਆ ਕੇ ਦਿੱਤੀ ਤੁਹਾਨੂੰ?
ਆਹੋ, ਪਿਆ ਥੋੜ੍ਹਾ ਜਿਹਾ ਫਰਕ।
ਥੋੜ੍ਹਾ ਜਿਹਾ ਫਰਕ ਪਿਆ, ਜ਼ਿਆਦਾ ਨਹੀਂ ਪਿਆ।
ਆ ਪਿਆ।
ਅੱਛਾ, ਇਹ ਨਾ ਅਸਲ ਵਿੱਚ ਗੋਲ ਗੱਪਿਆਂ ਕਰਕੇ ਜ਼ਿਆਦਾ ਪ੍ਰੋਬਲਮ ਆਈ ਹੈ ਜਨਾਬਾਂ ਨੂੰ।
ਹੋਰ ਉਹ ਦੋ ਤਾਂ ਗੋਲ ਗੱਪੇ ਸੀ ਇਹਨਾਂ ਨੇ।
ਗੋਲ ਗੱਪਾ ਭਾਵੇਂ ਇੱਕੋ ਇਹ ਖੱਟਾ ਸੀਗਾ ਨਾ ਮੇਰੇ ਹਿਸਾਬ ਨਾਲ, ਕੀ ਲੱਗਦਾ ਤੁਹਾਨੂੰ?
ਨਹੀਂ ਨਹੀਂ, ਉਹਨਾਂ ਉਹਨਾਂ ਨਾਲ ਕੀ ਹੋਣਾ।
ਅੱਛਾ, ਉਹਦੇ ਨਾਲ ਕੁਛ ਨਹੀਂ ਹੋਇਆ, ਰੋਟੀ ਨਾਲ ਹੋਇਆ ਏ।
ਰੋਟੀ ਉਹ ਤੱਤੇ ਹੀ ਨਾ, ਉਹ ਠੰਡਾ ਪਾਣੀ,
ਹਾਂ, ਰੋਟੀ ਨਾਲ ਹੋਇਆ ਆ, ਗੋਲ ਗੱਪਿਆਂ ਨਾਲ ਕੁਛ ਨਹੀਂ ਹੋਇਆ।
ਠੰਡ ਠੰਡ ਸੀ ਨਾ, ਆਪਣਾ ਗਰਮ ਸੀ ਨਾ ਰੋਟੀ ਤੇ ਦਾਲ ਵੀ ਗਰਮ ਸੀ।
ਹਾਂ, ਓਹੋ,
ਮੈਨੂੰ ਉੱਥੋਂ ਆਇਆ ਮਾੜਾ ਜਿਹਾ ਪਾਣੀ ਪੀ ਲਿਆ ਠੰਡਾ, ਠੰਡੇ ਪਾਣੀ ਨਾਲ ਹੋਇਆ।
ਦੇਖਿਆ, ਗੋਲ ਗੱਪੇ ਗੋਲ ਗੱਪੇ ਤੇ ਵਧੀਆ ਚੀਜ਼ ਆ, ਗੋਲ ਗੱਪਿਆਂ ਨਾਲ ਕੀ ਹੋਣਾ, ਰੋਟੀ ਨਾਲ ਹੋਇਆ, ਰੋਟੀ ਮਾੜੀ ਚੀਜ਼ ਆ, ਰੋਟੀ ਨਾਲ।
ਉਹ ਤਾਂ ਫਿਰ ਕਿਹੜੇ ਇੰਨੇ ਦੋ ਤੱਕ ਉਹ ਉਹ ਮੈਂ ਭੋਰ ਭੋਰ ਕੇ ਖਾਧੇ।
ਆਹ ਸਹੀ ਗੱਲ ਆ ਤੁਹਾਡੀ। ਹਾਂ, ਬਿਲਕੁਲ ਸਹੀ ਗੱਲ ਆ। ਤੇ ਬੀਬੀ ਕੋਈ ਜਿੱਦਾਂ ਭਾਪੇ ਬਾਰੇ ਮੈਂ ਗੱਲ ਸੁਣਨੀ ਚਾਹੁੰਦਾ, ਕੀ ਭਾਪਾ ਕੀ ਸੁਪਨੇ 'ਚ ਆਇਆ, ਕੀ ਦੱਸਦੀ ਪਈ ਸੀਗੀ?
ਹਾਂ, ਸੁਪਨੇ 'ਚ ਆਇਆ।
ਹਾਂ,
ਉਹ ਕਿੱਥੇ ਕਿੱਥੇ ਕਹਿੰਦੇ ਹੁੰਦੇ ਜਿੱਧਰ, ਨਹੀਂ, ਉਹ ਕੁਛ ਹੋਰ ਦੱਸਦਾ ਸੀ ਜਿੱਦਾਂ ਵੀ ਜੇ।
ਗੁਜਰਾਤ। ਚੱਲ ਕੁਛ ਦੱਸ ਲੈਂਦੇ, ਗੱਲ ਕੀ ਹੋਈ ਪੂਰੀ ਦੱਸੋ ਨਾ ਮਾੜੀ ਜਿਹੀ।
ਗੱਲ ਤਾਂ ਕੁਛ ਨਹੀਂ ਹੋਈ, ਸੁਪਨਾ ਹੀ ਆਇਆ।
ਹਾਂ,
ਰਾਤ ਸੁਪਨਾ ਆਇਆ। ਇਹ ਕਦੋਂ ਦੀ ਗੱਲ ਹੈ, ਕਿੰਨੇ ਚਿਰ ਹੋ ਗਿਆ।
ਆਪਣੇ ਸਿਰ ਦੇ ਸਾਈਂ ਦਾ ਸੁਪਨਾ ਆਇਆ ਬੀਬੀ ਨੂੰ। ਅੱਛਾ
ਤਾਂ ਸੁਪਨਾ ਆਇਆ ਤਾਂ ਮੈਂ ਮੈਂ ਕਿਹਾ ਤੁਸੀਂ ਕਿੱਥੇ ਗਏ, ਕਿੰਨਾ ਚਿਰ ਹੋ ਗਿਆ ਤੇ ਕਿੱਥੇ ਗਏ, ਕਿੱਥੇ ਗਏ?
ਅੱਛਾ, ਹਾਂਜੀ, ਹਾਂ ਵੀ ਤੁਸੀਂ ਮੇਰੇ ਮਿਰਜ਼ਾ ਜੀ ਕਿੱਥੇ ਗਏ ਸੀਗੇ ਉਦੋਂ ਦੇ, ਕਿੰਨੇ ਸਾਲ ਹੋ ਗਏ ਕਿਤੇ ਮਿਲੇ ਗਿਲੇ ਨਹੀਂ।
ਆਹ ਤਾਂ ਕਹਿੰਦਾ ਕਹਿੰਦਾ ਮੈਂ ਗਿਆ ਸੀ ਏਦਾਂ, ਉਹ ਉਹ ਜਿੱਧਰ ਨਾ ਚੀਜ਼ ਪਈ, ਜਿੱਧਰ ਰੁਕਾਵਟ ਹੈ ਨਹੀਂ ਗੀ।
ਹਾਂ, ਦੱਸਦਾ ਮੈਂ ਤੁਹਾਨੂੰ ਰੁਕਾਵਟ ਕਿਹੜੀ ਚੀਜ਼ ਦੀ ਹੈ ਨਹੀਂ। ਕਹਿੰਦਾ ਮੈਂ ਉੱਥੇ ਗਿਆ ਸੀਗਾ, ਬੀਬੀ ਦੇ ਸੁਪਨੇ 'ਚ ਪਾਪਾ ਆਇਆ।
ਆਹ
ਬੀਬੀ ਨੂੰ ਬੀਬੀ ਨੇ ਪੁੱਛਿਆ ਕਿ ਤੁਸੀਂ ਕਿੱਥੇ ਚਲ ਗਏ ਸੀ, ਇੰਨਾ ਚਿਰ ਮੈਨੂੰ ਲੱਭੇ ਨਹੀਂ।
ਆਹੋ ਆਇਆ। ਆਹ ਆਹ
ਉਹ ਕਹਿੰਦਾ ਮੈਂ ਗੁਜਰਾਤ ਰਾਜਸਥਾਨ ਵੱਲ ਚਲ ਗਿਆ ਸੀ, ਜਿੱਥੇ ਅਫੀਮ ਭੁੱਕੀ ਖੁੱਲੀ ਮਿਲਦੀ ਹੈ, ਜਿੱਥੇ ਰੁਕਾਵਟ ਨਹੀਂ ਆਉਂਦੀ ਕੋਈ, ਉੱਥੇ ਚਲ ਗਿਆ ਸੀ ਮੈਂ।
ਆਹ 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 ਇੱਧਰ।
ਠੀਕ ਆ, ਸੁਪਨੇ 'ਚ ਵੀ ਉਹਨੇ ਬੀਬੀ ਨੂੰ ਫੀਮ ਦਾ ਹੀ ਕਿਹਾ ਵੀ ਮੈਂ ਫੀਮ ਖਾ।
ਹਾਂ, ਤਾਂ ਮੈਂ ਕਿਹਾ ਚੰਗਾ, ਮੈਂ ਤਦੇ ਫਿਰ ਗਏ ਹੋਣੇ ਨਾ।
ਹਾਂ
ਮੈਂ ਕਿਹਾ ਇੱਥੇ ਤੁਹਾਡਾ ਕੋਈ ਪਤਾ ਨਹੀਂ ਕਿ ਪਿਛਲਾ ਪਾਸਾ ਕਿੱਦਾਂ ਦੇ ਕਿੱਦਾਂ ਨਹੀਂ।
ਆ, ਤੁਹਾਨੂੰ ਕੋਈ ਖਿਆਲ ਨਹੀਂ ਆਇਆ ਇੰਨੇ ਸਾਲ।
ਹਾਂ ਹਾਂ, ਤੇ ਕਹਿੰਦਾ ਕਹਿੰਦਾ ਪਿਛਲਾ ਪਾਸਾ ਠੀਕ ਹੀ, ਮੈਂ ਹੁਣ ਆਪਣਾ ਵੀ ਦੇਖਣਾ ਸੀ ਨਾ।
ਕਹਿੰਦਾ ਮੈਂ ਆਪਣੇ ਮਾਲ ਪੱਤੇ ਦਾ ਵੀ ਦੇਖਣਾ ਸੀ। ਇਹ ਸੁਪਨੇ 'ਚ ਗੱਲਾਂ ਹੋਈਆਂ ਬੀਬੀ ਦੇ। ਹੈਂ, ਚੱਲ ਬੀਬੀ ਸੁਪਨਿਆਂ 'ਚ ਹੀ ਆ ਗਏ ਸੱਜਣ ਤੇ ਚਲੋ ਦਿਲ ਤੇ ਕੁਛ ਕਰ ਗਏ ਨਾ।
ਹਾਂ, ਬਸ ਸੁਪਨਾ ਆਉਂਦਾ ਰਹਿੰਦਾ, ਏਦਾਂ ਆਉਂਦੇ ਰਹਿੰਦੇ ਆ ਸੁਪਨੇ ਆਉਂਦੇ ਰਹਿੰਦੇ ਬੜੀ ਵਾਰ।
ਆਉਂਦੇ ਰਹਿੰਦੇ ਆ। ਦੇਖ ਲਾ, ਬੀਬੀ ਦਾ ਜੀਵਨ ਸਾਥੀ ਸੀ, ਉਦੋਂ ਹੀ ਥੋੜਾ ਚਿਰ ਹੀ ਕੱਢਿਆ ਤੇ ਫੇਰ
ਪੈਲੀ ਵਿੱਚ ਕਈ ਪੈਲੀ ਵਿੱਚ ਕੰਮ ਕਰ ਕਈ ਵਾਰ ਇੱਦਾਂ ਹੀ ਪੈਲੀ ਜ਼ਿਆਦਾ ਬਾਹਰ ਖੂਹ 'ਤੇ ਇੱਦਾਂ
ਵੀ ਉਹ ਗਾਲਾਂ ਗੂਲਾਂ ਕਦੀ ਕੱਢੀਆਂ ਇਹਨੇ ਤੈਨੂੰ? ਜਿੱਦਾਂ ਜਿੱਦਾਂ ਪ੍ਰਾਹੁਣੇ ਗਾਲਾਂ ਕੱਢ ਦਿੰਦੇ ਆ, ਜਿੱਦਾਂ ਕੋਈ ਕਹਿ ਦਿੰਦੇ ਆ, ਕੱਢੀ ਕੱਢੀ ਇਹਨੇ ਗਾਲ?
ਉਹ ਕਈ ਵਾਰ ਹੋ ਹੀ ਜਾਂਦੀ ਗੱਲ।
ਕੀ ਕਹਿੰਦਾ ਹੁੰਦਾ ਸੀ ਜਿੱਦਾਂ ਕੀ ਗੁੱਸੇ 'ਚ ਕਦੀ ਕਿਹਾ ਹੋਵੇ ਤੇ?
ਨਹੀਂ ਕਹਿਣਾ ਕੂਹਣਾ ਕੀ ਹੈਗਾ, ਤੇ ਮੈਂ ਹੀ ਹੁੰਦੀ ਸੀ ਗੁੱਸੇ ਪਿਆ ਜਿਹੜੀ ਚੀਜ਼
ਨਹੀਂ ਫਿਰ ਵੀ ਅਜੇ ਭਾਪਾ ਨਹੀਂ ਕਦੀ ਹੋਇਆ।
ਹੋ ਜਾਂਦਾ ਸੀ ਉਹ ਵੀ ਕਈ ਵਾਰ।
ਗੱਲ ਇੱਥੋਂ ਪਤਾ ਲੱਗਦੀ ਕਿ ਭਾਪੇ ਨੂੰ ਪੂਰਾ ਸੂਤ ਕਰਕੇ ਰੱਖਿਆ ਸੀ ਇਹਨੇ।
ਉਹ ਸੂਤ ਕੀ ਕਿੱਥੇ, ਸੂਤ ਸੂਤ ਹੁੰਦਾ ਤਾਂ ਇੰਨਾ ਕੰਨ ਵੱਧ ਜਾਂਦਾ, ਸੂਤ ਕਿੱਥੇ ਹੋਇਆ ਉਹ।
ਹਾਂ ਹਾਂ, ਫੀਮ ਮਾੜੀ, ਫੀਮ ਮਾੜੀ। ਉਹ ਯਾਰ ਉਹ ਉਦਾਂ ਕੋਈ ਬਿਮਾਰ ਹੋ ਗਿਆ, ਫੀਮ ਕਦੇ ਮਾੜੀ ਨਹੀਂ ਹੋ ਸਕਦੀ ਬੀਬੀ, ਫੀਮ ਨਹੀਂ ਮਾੜੀ ਹੋ ਸਕਦੀ।
ਉਹ ਸਹੀ ਹੈ, ਸਹੀ ਹੈ, ਏਦਾਂ ਤਾਂ ਹੋ ਗਿਆ ਸੀ ਉਹਦੇ ਨਾਲ ਹੀ।
ਅੱਛਾ, ਤੇ ਤੂੰ ਨਹੀਂ ਖੁਰਾਕ ਦਿੰਦੀ ਹੋਣੀ ਉਹਨੂੰ?
ਆਹੋ। ਖੁਰਾਕ ਮੈਂ ਮੇਰੀ ਗੱਲ ਸੁਣ, ਜਦੋਂ ਜਦੋਂ ਛਡਾਈ ਆ ਨਾ, ਅੰਬ ਦੇ ਥੱਲੇ ਰਹਿੰਦਾ ਸੀ ਬਾਹਰ ਖੇਤਾਂ 'ਚ, ਰਾਤ ਨੂੰ ਆਉਣਾ ਘਰ ਤੇ ਦਿਨੇ ਮੈਂ ਦੁਪਹਿਰੇ ਵੀ ਰੋਟੀ ਰੋਟੀ ਨਹੀਂ ਖਾਂਦਾ, ਮਸਰਾਂ ਦੀ ਦਾਲ ਖਾਣੀ ਤੇ ਵਿੱਚ ਘਿਓ ਪਾ ਖਾਣਾ।
ਤੇਰਾ ਆਪਣਾ ਨਹੀਂ ਢਿੱਡ ਭਰਦਾ ਹੋਣਾ, ਆਪ ਤੂੰ ਖਾਣ ਨੂੰ ਨਹੀਂ ਰੱਜਦੀ, ਉਹਨੂੰ ਕੀ ਦੇਣਾ? ਹੂੰ
ਇੱਕ ਕਿੱਲੋ ਦਾ ਡੱਬਾ ਲਾਇਆ ਸੀ ਘਿਓ, ਘਿਓ ਬਥੇਰਾ ਹੁੰਦਾ ਸੀ ਘਰ।
ਹੂੰ
ਚੌਂ ਦਿਨੀ ਦੇ ਲਾ ਪਾਈਆ ਘਿਓ ਰੋਜ਼ ਦਾ ਪਚਾ ਲੈਂਦਾ ਸੀ ਹਿਸਾਬ ਨਾਲ।
ਅੱਛਾ, ਠੀਕ ਆ।
ਹੂੰ ਤੇ ਫਿਰ ਦੇਖ ਲਾ, ਛੱਡੀ ਉਹਨੇ, ਛੱਡ ਕੇ ਤਾਂ ਸਿਹਤ ਤੇਰੇ ਵਾਂਗੂ ਬਣ ਗਈ।
ਅੱਛਾ,
ਆਪੇ ਤੇ ਜ਼ੋਰ ਨਾਲ ਕਹਿੰਦੇ ਖਾ ਖਾ।
ਉਹ ਤੈਨੂੰ ਜ਼ੋਰ ਨਾਲ ਜੂਸ ਪੀਤਾ ਆ?
ਆ
ਆ ਜੂਸ ਆਉਂਦਾ ਜਨਾਬਾਂ ਲਈ ਅੱਜ ਕੱਲ। ਅੱਜ ਕੱਲ ਗੱਲਾਂ ਹੋਰ ਹੀ ਹੋਈਆਂ ਪਈਆਂ, ਪਹਿਲਾਂ ਵਾਲੀਆਂ ਗੱਲਾਂ ਕਿੱਥੇ ਰਹੀਆਂ ਮੇਰੇ ਜਨਾਬਾਂ 'ਚ।
ਆ ਆ ਗੱਲਾਂ ਮੈਂ ਤਾਂ ਪੀਂਦੀ ਨਹੀਂ ਤੈਨੂੰ ਦੱਸਦੀ, ਮੈਂ ਡਰਦੀ ਨਹੀਂ ਪੀਂਦੀ।
ਹੈਂ, ਤੈਨੂੰ ਤਾਂ ਹੁਣ ਮੈਂ ਪ੍ਰੋਟੀਨ ਦੇਣਾ ਕਰਨਾ, ਜਿੰਮ 'ਚ ਖਾਣਾ ਕਰਨਾ ਤੈਨੂੰ ਨਾਲ।
ਦੇਖੋ ਹੈ ਉਹ ਉਹ ਉੱਠ ਹੋਏ ਪਏ।
ਜਿੰਮ 'ਚ ਜਾਇਆ ਕਰੇਂਗੀ, ਡੌਲੇ ਡੁਲੇ ਬਣਾਈਏ।
ਉਹ ਜਦੋਂ ਜੰਮ ਜਾਣ ਜੋਗੇ ਤੇਰੇ ਵਰਗਿਆਂ ਨੂੰ ਮੈਂ ਢਾਹ ਲੈਂਦੀ ਸੀ।
ਢਾਹ ਲੈਂਦੀ, ਮੈਨੂੰ ਢਾਹ ਨਹੀਂ ਸਕਦੀ। ਵੱਡੀ ਤੂੰ ਆਕੜ ਖੋਰ ਨਹੀਂ ਸਾਹ ਲੈਂਦੀ ਕਿਤੇ।
ਮੇਰੀ ਬੜੀ ਹਿੰਮਤ ਸੀ। ਅਗੇ ਸਾਡਾ
ਕਿੱਡੀ ਕੁ ਤੇਰੇ 'ਚ ਹਿੰਮਤ ਸੀ, ਕਿੱਡੀ ਕੁ ਹਿੰਮਤ ਸੀ ਤੇਰੇ 'ਚ?
ਸਾਡਾ ਖੂਹ ਕਿੰਨਾ, ਸੌ ਹੱਥ, ਹੱਥ ਦਾ ਪਤਾ ਕੀ ਕਹਿੰਦੇ ਹੁੰਦੇ, ਹੱਥ ਇੰਨਾ ਹੁੰਦਾ ਤੇ ਸੌ ਹੱਥ ਲੱਜ ਪੈਂਦੀ ਸੀ।
ਹੈਂ? ਹੂੰ ਹਾਂਜੀ। ਅੱਛਾ ਜੀ।
ਇੱਕ ਬਾਂਹ ਨਾਲ ਖਿੱਚ ਕੇ ਗਾਗਰ ਖਿੱਚ ਲੈਂਦੀ ਸੀ ਮੈਂ ਇੰਨੀ।
ਜਿੱਦਾਂ ਉਹਨੂੰ ਸੌ ਜਾਣੇ ਖਿੱਚਦੇ ਸੀ ਹੱਥ ਪਾ ਕੇ, ਸੌ ਹੱਥ।
ਸੌ ਜਾਣੇ ਨਹੀਂ, ਪਰ ਚਾਰ ਪੰਜ ਜਣੀਆਂ ਤਾਂ ਖਿੱਚੀ ਦੀਆਂ ਸੀ ਨਾ।
ਹਾਂ,
ਚਾਰ ਪੰਜ ਜਣੀਆਂ ਏਦਾਂ ਮੋਢਿਆਂ ਤੇ ਲਾ ਏਦਾਂ ਖਿੱਚਣਾ ਏਦਾਂ ਤੇ ਕਿੱਥੇ ਉਹ ਹੈਂ ਸੌ ਹੱਥ ਜਿਹੜਾ ਉਹ ਜਣ ਜਣ ਖਿੱਚ ਰਿਆ ਨੇ, ਫੇਰ ਘੜਾ ਫੜਨਾ।
ਤੇ ਫਿਰ ਸੌ ਹੱਥ ਕਿੱਦਾਂ ਹੋ ਗਈ ਉਹ? ਤੇ ਸੌ ਹੱਥ ਕਿੱਦਾਂ ਹੋ ਗਈ ਉਹ? ਅੱਛਾ, ਆਹੋ ਉਹ ਤਾਂ ਮੈਨੂੰ ਪਤਾ ਆ।
ਉੱਥੇ ਪੌਣੀ ਸੀ ਨਾ ਪੌਣੀ। ਆਹੋ, ਤੇ
ਕਿੱਥੇ ਹੁੰਦਾ ਸੀ ਖੂਹ? ਮੋਟਰ ਤੇ?
ਬਾਗਾਂ 'ਚ ਹੁੰਦਾ ਹੈਗਾ।
ਆ ਉੱਥੇ ਮੋਟਰ ਤੇ, ਇੱਧਰ ਬਾਗਾਂ 'ਚ ਇੱਥੇ।
ਮੋਟਰ ਕਿਹੜੀ ਤੇ? ਭੱਲੋਵਾਲ ਦੀ ਗੱਲ ਕਰਦੀ ਹਾਂ।
ਅੱਛਾ, ਭੱਲੋਵਾਲ ਦੀ। ਆਪਣੇ ਪੇਕਿਆਂ ਦੀ ਤਾਰੀਫ ਹੁੰਦੀ, ਸਾਡਾ ਤੇ ਕਿਤੇ ਤਾਰੀਫ ਦਾ ਨਾਂ ਹੀ ਨਹੀਂ ਹੈਗਾ।
ਤਰੀਫ ਨੇ ਤਰੀ ਨਹੀਂ ਨਹੀਂ
ਤੇ ਵੀ ਸੱਚ ਇੱਕ ਗਾਣਾ ਤਾਂ ਸੁਣਾ ਦੇ ਜਿਹੜਾ ਸੁਣਾਉਣ ਨਹੀਂ, ਕਿਹੜਾ ਸੁਣਾਉਣ ਨਹੀਂ? ਬੀਬੀ ਤੂੰ ਆਪੇ ਹੀ ਗਾਉਣ ਨਹੀਂ, ਹੁਣ ਤੂੰ ਗਾਉਂਦੀ ਨਹੀਂ ਪਈ। ਸੁਣਾ ਦੇ ਹਾਂ ਮਾੜਾ ਜਿਹਾ, ਆਕੜ ਕਰਦੀ ਤੂੰ ਜ਼ਿਆਦਾ ਸੁਨੰਦਾ ਸ਼ਰਮਾ ਬਣ ਗਈ ਅੱਜ ਕੱਲ, ਮੈਂ ਲਾਇਆ ਹਿਸਾਬ ਤੇਰਾ।
ਬੋਲ ਨਹੀਂ ਹੁੰਦਾ ਅੜਿਆ।
ਸੁਣਾ ਦੇ ਹਾਂ ਮਾਸਾ।
ਚਪੇੜ ਤਾਂ ਨਹੀਂ ਖਾਣੀ ਮੇਰੇ ਕੋਲ।
ਅੱਛਾ ਜੀ, ਹੁਣ ਅਸੀਂ ਚਪੇੜਾਂ ਜੋਗੇ ਰਹਿ ਗਏ ਆ।
ਚਪੇੜਾ ਜੋ ਗਿਆ ਮਗਰ ਆਣ ਕੇ ਮੈਨੂੰ ਦੁਖੀ ਕਰਨ ਲੱਗ ਪੈਂਦਾ।
ਗਾਣਾ ਸੁਣਾਉਣਾ ਪੈਣਾ, ਗਾਣਾ ਸੁਣਾਉਣਾ ਪੈਣਾ ਜਿਹੜਾ ਸੁਣਾਇਆ ਨਾ ਤੂੰ ਹੁਣੇ ਹੀ।
ਅੱਗੇ
ਆਡੀਅੰਸ ਬੈਠੀ ਹੈ ਸੁਣਨ ਨੂੰ, ਦੇਖੋ ਲਾਗੇ ਛਾਗੇ ਸੁਣਾਉਣਾ ਪੈਣਾ।
ਅੱਗੇ ਸਾਰੇ ਕਹਿੰਦੇ ਤੈਨੂੰ ਆਖਰ ਆਈ ਤੇਰੇ ਭਾਅ ਦੇ।
ਕਿਹੜਾ ਸਾਰਾ ਕਹਿੰਦਾ ਆ? ਕਿਹੜਾ ਕਹਿੰਦਾ ਦੱਸ, ਕਿੰਨੇ ਕਿਹਾ ਤੈਨੂੰ ਆਣ ਕੇ ਦੱਸ?
ਸਾਰੇ ਕਹਿੰਦੇ ਆ
ਸਾਰੇ ਮੈਸੇਜਾਂ 'ਚ ਤਾਂ ਮੈਨੂੰ ਇਹ ਕਹਿੰਦੇ ਕਿ ਬੀਬੀ ਦਾ ਗਾਣਾ ਸਾਨੂੰ ਵਧੀਆ ਬੜਾ ਲੱਗਦਾ। ਤੂੰ ਕਹਿੰਦੀ ਕਿ ਸਾਰੇ ਕਹਿੰਦੇ, ਕਿਹੜਾ ਸਾਲਾ ਕਹਿੰਦਾ ਮੈਨੂੰ ਇਹ ਦੱਸ। ਅਸੀਂ ਕਿਸੇ ਸਾਲੇ ਤੋਂ ਲੈਣਾ ਕੀ ਆ?
ਲੈਣਾ ਨਹੀਂ ਹੁੰਦਾ, ਉਮਰ ਉਮਰ ਦੀ ਲਿਹਾਜ਼ ਹੁੰਦੀ ਆ।
ਹਾਂ, ਕੀ ਹੁੰਦਾ ਫੇਰ? ਉਮਰ ਉਮਰ ਦੀ ਲਿਆ, ਤੇਰੀ ਉਮਰ ਛੋਟੀ ਕਰਦਾ ਜਾਦੂ ਮਾਰ ਕੇ
ਆਹ ਜਦੋਂ ਹੈ ਨਾ ਮਾਰਨਾ ਤੂੰ ਮਾਰ ਦੱਸ ਮਾਰ ਮਾਰ ਕੇ।
ਮਾਰ ਦਿੰਦਾ ਮੈਂ ਤੈਨੂੰ। ਉਮਰ ਛੋਟੀ, ਉਮਰ ਛੋਟੀ ਚਾਹੀਦੀ ਤੈਨੂੰ।
ਆਹ
ਗੁੱਡੀ ਬਣਾ ਦੇਵਾਂ ਤੈਨੂੰ, ਸਤਾਰਾਂ ਸਾਲ ਦੀ ਕੁੜੀ ਬਣਾ ਦੇਵਾਂ।
ਬਾਬਿਆਂ ਦਾ ਆਸ਼ੀਰਵਾਦ ਚਾਹੀਦਾ ਤੈਨੂੰ, ਕੁੜੀ ਵਰਗੇ ਵਾਲ।
ਦੇਖਿਆ ਬਾਬਾ ਸਾਹ ਲੈਂਦਾ, ਬੱਲੇ ਬੱਲੇ ਬੱਲੇ, ਤੇਰੇ ਵਰਗੇ ਬਾਬੇ ਹੋਰ ਹੋਣ ਦੋ।
ਮੈਂ ਮੈਂ ਛਿਲੇ ਕੀਤੇ ਆ ਦਰਿਆ ਤੇ ਬਹਿ ਕੇ, ਠੀਕ ਆ?
ਬਾਈ ਬਾਈ ਬਾਈ, ਉਹ ਬਸ ਕਰ, ਉਹ ਬਸ ਕਰ,
ਤੂੰ ਹੁਣ ਕਹਿ ਤੇਰੇ ਤੇ ਮੈਂ ਏਦਾਂ ਏਦਾਂ ਅਰਧ ਗੜੰਬਾ ਜੰਦਰ ਜੰਬਾ ਐ ਕਰਕੇ ਕਰਦਾ ਨਾ, ਤੇ ਤੂੰ ਕੁੜੀ ਬਣ ਜਾਣਾ ਹੁਣੇ ਹੀ।
ਸ਼ਰਮ ਕਰ।
ਸ਼ਰਮ ਕਰਦੀ ਲੱਗਦੀ। ਮਾਰਾਂ ਫੇ ਜਾਦੂ, ਕਰਾਂ ਫੇ ਮੰਤਰ, ਕਰ ਕਰਨ ਫੇ ਬਾਬੇ ਮੰਤਰ ਤਿਆਰ।
ਜਾ ਲਿਆ ਕਰ,
ਤੇ ਕੁੜੀ ਬਣ ਗਈ, ਮੁੜ ਕੇ ਨਾ ਕਹੀਂ ਵੀ ਮੈਨੂੰ ਬੁੱਢੀ ਬਣਾ। ਕੁੜੀ ਬੁੱਢੀ ਤੋਂ ਕੁੜੀ ਬਣ ਸਕਦੀ, ਕੁੜੀ ਤੋਂ ਬੁੱਢੀ ਨਹੀਂ ਬਣ ਸਕਦੀ ਫੇ ਤੂੰ।
ਕੋਈ ਗੱਲ ਨਹੀਂ ਬਣਦੀ, ਕਰ ਮਾਰ ਦੇ।
ਕਰਾਂ ਫੇ ਮੰਤਰ ਮਾਰਾਂ, ਦੇਖ ਲਾ ਫੇ।
ਐ ਐ ਬੱਲੇ ਬੱਲੇ ਲੱਗਾ ਮਨ ਤੇ
ਇਹ ਮੰਤਰ ਵੱਜਣਾ ਕੱਲਾ, ਜਿੱਦਾਂ ਮੈਂ ਆਲੇ ਦੁਆਲੇ ਮੇਰੇ ਕੋਈ ਨਾ ਹੋਵੇ, ਮੈਂ ਪੂਰਾ ਭਗਤੀ ਚ ਲੀਨ ਹੋਣਾ ਦੋ ਮਿੰਟ, ਉੱਪਰ ਤੱਕ ਜਾਣੀ ਗੱਲਬਾਤ ਮੇਰੀ।
ਬਹੁਤ। ਤੂੰ ਭਗਤ ਨਹੀਂ ਸਾਹ ਲੈਂਦਾ ਤੇ ਤੇਰੇ ਵਰਗੇ
ਮੇਰੀ ਜਿਹੜੀ ਸੁਰਤ ਆ ਨਾ, ਇਹ ਉੱਪਰ ਟਿਕਣੀ ਦੋ ਮਿੰਟ ਦੇ ਵਿੱਚ, ਤੇ ਤੀਜੇ ਮਿੰਟ ਦੇ ਵਿੱਚ ਤੂੰ ਕੁੜੀ ਬਣਨਾ, ਤੇ ਮੁੜ ਕੇ ਫਿਰ ਕੁੜੀ ਬਣੀ ਰਹਿਣਾ ਤੂੰ,
ਐ ਬਾਈ ਕੋਈ ਗੱਲ ਨਹੀਂ, ਚੰਗਾ ਮਾਸਾ ਮਾੜਾ ਕੁੜੀ ਬਣ ਜਾਣਾ, ਕੁੜੀ ਬਣ ਜਾਣਾ।
ਠੀਕ ਆ? ਬਸ ਮੈਂ ਤਿੰਨ ਮਿੰਟ ਲਾਉਣੇ ਆ, ਮੈਨੂੰ ਜਰਾ ਟਾਈਮ ਦੇ, ਮੈਂ ਪੂਰੇ ਆਪਣੇ ਸਾਰੇ ਮੰਤਰ ਇਕੱਠੇ ਕਰਕੇ ਵਿੱਚ ਮਾਰ ਦੇਣੇ ਤੇਰੇ ਮੱਥੇ ਦੇ।
ਟਾਈਮ ਖੁੱਲਾ ਤੇ ਜਿੰਨਾ ਮਰਜ਼ੀ ਲੈ।
ਜਿਹੜੇ ਤੇਰੇ ਮੱਥੇ ਦੇ ਵਿੱਚ ਮੰਤਰ ਵੱਜ ਗਏ ਤਾਂ ਫੇਰ ਨਹੀਂ ਤੇਰਾ ਪਤਾ ਲੱਗਣਾ ਕਿੱਧਰ ਗਈ, ਕਿੱਧਰੋਂ ਆਈ, ਕਿੱਧਰ ਗਈ, ਕਿਹੜੇ ਪਾਸੇ ਚਲ ਗਈ ਤੂੰ।
ਮੈਂ ਕਹਿੰਦੀ ਤੇ
ਤੇਰੇ ਆ ਜਿਹੜੀਆਂ ਝੁਰੜੀਆਂ, ਇਹ ਗਲੋ ਗਲੋ ਦੇ ਵਿੱਚ ਜਿਹੜਾ ਐ ਗੁਲਾਬੀ ਗੱਲਾਂ 'ਚ ਬਦਲ ਜਾਣੀਆਂ, ਜਿੱਦਾਂ ਕੁੜੀਆਂ ਦੀਆਂ ਗੱਲਾਂ ਹੁੰਦੀਆਂ।
ਆ ਦੇਖ ਲੈ ਦਾਦੀ ਨੂੰ ਗੱਲਾਂ ਕਹਿੰਦਾ ਤੇਰਾ ਚੱਲ ਹੈਗੀ ਇਹਨੂੰ।
ਲਾ ਮਾਰਦੀ ਆ।
ਮੇਰਾ ਸਿਰ
ਐਟਮ ਬੰਬ ਆ ਤੇਰਾ ਪੁੱਤ, ਐਟਮ ਬੰਬ, ਪਰਮਾਣੂ ਬੰਬ ਆ ਮੈਂ।
ਹੂੰ ਕਿਤੇ ਬੰਬ ਫਟ ਨਾ ਜਾਵੇ ਕਿਤੇ ਇੱਥੇ,
ਹੈਂ ਹਾਂ, ਫਟ ਨਾ ਜਾਵੇ, ਅਰਦਾਸ ਕਰ ਕਿਤੇ ਫਟ ਨਾ ਜਾਵੇ।
ਫਟ ਨਾ ਜਾ, ਫਟ ਨਾ ਜਾਵੇ ਕਿਤੇ,
ਤੇਰੇ ਲਾਗੇ ਹੀ ਫਟਣਾ ਜਦੋਂ ਫਟਣਾ।
ਅਰੇ ਸਿਰ ਪਾਟਣ ਲੱਗ ਪਿਆ।
ਤੇਰਾ ਸਿਰ ਬਹੁਤ। ਗਾਣਾ ਸੁਣਾ, ਚੱਲ ਹੋ ਜਾ ਸ਼ੁਰੂ।
ਅਰੇ ਨਹੀਂ ਬੋਲ ਹੁੰਦਾ
ਮ- ਇਹ ਗਾਣਾ ਜਿਹੜਾ ਅੱਗੇ ਜਿਹੜੇ ਸੁਣਾਉਣੀ ਉਹਲੇ ਕਿੱਦਾਂ ਬੋਲਿਆ ਜਾਂਦਾ?
ਬੋਲਿਆ ਮੈਂ ਉਦਾਂ ਹੀ ਹੌਲੀ ਹੌਲੀ, ਉਹ ਉਹਦਾ ਮੈਂ ਹੌਲੀ ਹੌਲੀ ਲੱਗੀ ਆਪੇ ਹੀ।
ਤੂੰ ਆਪਾਂ ਉਦਾਂ ਹੀ ਹੌਲੀ ਸੁਣਾਉਣਾ, ਉਦਾਂ ਹੀ ਹੌਲੀ ਸੁਣਾਉਣਾ। ਸੁਣਾ ਦੋ ਮਿੰਟ।
ਮੈਂ ਤੈਨੂੰ ਮਹੀਨੇ ਦੀ ਗੱਲ ਸੁਣਾਈ ਕਿ ਮਹੀਨਾ ਚੇਤ ਚੜਿਆ, ਮੈਂ ਚੇਤ ਮਹੀਨੇ
ਅੱਛਾ, ਮਹੀਨਾ ਚੇਤ, ਇਹ ਇਹ ਜਿਹੜਾ ਮਹੀਨਾ ਚੇਤ ਚੜਿਆ ਆ, ਇਹਨੂੰ ਚੇਤ ਕਹਿੰਦੇ ਆ, ਇਹ ਮਾਰਚ ਮਹੀਨੇ ਨੂੰ।
ਹੂੰ ਚੇਤ ਕੇ ਚੇ ਚੜਿਆ ਚੇਤ ਤੇ ਖਸਮ ਖੇਤ।
ਹੂੰ। ਚੜਿਆ ਚੇਤ ਤੇ ਖਸਮ ਖੇਤ।
ਖਸਮ ਖੇਤ ਦਾ ਇਹ ਮਤਲਬ ਹੈ ਭਈ ਫਸਲ ਪੱਕ ਪੈਂਦੀ ਹੈ ਇਹਦੇ ਵਿੱਚ।
ਹਾਂ,
ਹੁਣ ਤਾਂ ਉਹ ਫਸਲਾਂ ਨਹੀਂ ਬੀਜਦੇ, ਮਸਰ ਹੋ ਜਾਂਦੇ ਸੀ, ਮਸਰ ਹੁੰਦੇ ਸੀ, ਜੌਂ ਹੁੰਦੇ ਸੀ ਤੇ ਛੋਲੇ ਹੁੰਦੇ, ਹਾਂ ਇਹ ਸੋ ਛੋਲੇ ਹੁੰਦੇ, ਇਹ ਵੱਢਣ ਲੱਗ ਪੈਣਾ, ਕਹਿਣਾ ਚੜਿਆ ਕੇ ਚੜਿਆ ਚੇਤ ਤੇ ਖਸਮ ਖੇਤ, ਚੜਿਆ ਫੱਗਣ ਤੇ ਨਹੀਂ ਨਹੀਂ ਭਰ ਕਨਾਲੀ ਛਾਣ ਦੀ ਤੇ ਫੱਗਣ ਨਹੀਂ ਜਾਣਦੀ, ਉਹ ਦਾਣੇ ਮੁੱਕਦੇ।
ਸਹੀ ਗੱਲ ਆ। ਹਾਂ, ਪਹਿਲਾਂ ਸਿਆਣਿਆਂ ਦੀਆਂ ਗੱਲਾਂ ਸੁਣਨ ਦਾ ਨਜ਼ਾ- ਪਤਾ ਵੀ ਲੱਗਦਾ ਕਈ ਗੱਲਾਂ ਦਾ। ਅੱਛਾ ਜੀ। ਚੜੇ ਤੂੰ ਕੀ ਕਹਿੰਦੀ ਫੱਗਣ ਕੀ? ਫੱਗਣ ਦਾ ਕੀ ਮੁਹਾਵਰਾ ਜਿਹਾ ਬੋਲਿਆ ਸੀ?
ਫੱਗਣ ਦਾ ਇਹ ਵੀ ਉਦੋਂ ਨਾ ਭਰ ਭਰ ਕਨਾਲੇ, ਕਨਾਲੀ ਕਹਿੰਦੇ ਸੀ ਪਰਾਤ ਨੂੰ, ਪਰਾਤ ਇਹ ਜਿਹੜੇ ਬਣਾਉਂਦੇ ਹੁੰਦੇ ਕੀ ਨਾ ਘੁਮਾਰ ਬਣਾਉਂਦੇ ਹੁੰਦੇ ਸੀ ਮਿੱਟੀ ਦੇ, ਜਿੱਦਾਂ ਪਰਾਤਾਂ ਰੰਗੀਆਂ, ਉਹਨੂੰ ਕਨਾਲੀ ਆਂਹਦੇ ਹੁੰਦੇ ਸੀ।
ਹਾਂ ਹਾਂ। ਅੱਛਾ
ਕਹਿਣਾ ਭਰ ਕਨਾਲੀ ਛਾਣ ਦੀ ਤੇ ਫੱਗਣ ਨਹੀਂ ਜਾਣਦੀ। ਫੱਗਣ ਦੇ ਵਿੱਚ ਲੋਕਾਂ ਦੇ ਦਾਣੇ ਮੁੱਕਦੇ ਹੁੰਦੇ ਸੀ।
ਅੱਛਾ।
ਹੁਣ ਹੁਣ ਕਿੱਥੇ ਮੁੱਕਦੇ, ਹੁਣ ਤਾਂ ਫੱਗਣ ਆ ਗਾੜੀ ਫਿਰ ਫੱਗਣ ਆਉਣਾ, ਚੇਤ ਤਾਂ ਫੱਗਣ।
ਫੱਗਣ ਕਿਹੜਾ ਮਹੀਨਾ ਹੁੰਦਾ ਆ? ਇਹ ਜਿਹੜਾ ਆਉਣਾ ਮਾਰਚ ਅਪ੍ਰੈਲ ਮਹੀਨਾ।
ਆਹ ਚੇਤ ਚੜਿਆ ਤੇ ਫੇਰ ਗਾੜੀ ਫੱਗਣ ਆਉਣਾ, ਤੇ ਫੱਗਣ ਹੱਟ ਪਹਿਲਾਂ ਫੱਗਣ ਦੀ ਬੀਤ ਗਿਆ।
ਹਾਂ। ਫੱਗਣ ਜਿਹੜਾ ਫਰਵਰੀ ਆ।
ਆਹੋ, ਇਹ ਬੀਤ ਗਿਆ, ਉਹ ਤਾਂ ਬੀਤ ਗਿਆ।
ਫਰਵਰੀ ਫੱਗਣ ਆ ਤੇ ਫਿਰ ਚੇਤ ਆਉਣਾ ਮਾਰਚ ਵਿੱਚ।
ਆਹੋ ਆਹੋ, ਹੁਣ ਚੇਤ ਚੜਿਆ ਹੁਣ।
ਤੇ ਅਪ੍ਰੈਲ ਕਿਹੜਾ ਆ ਫਿਰ?
ਨਹੀਂ, ਆ ਚੇਤ ਨੀ ਗਾ।
ਇਹ ਚੇਤ ਹੀ ਹੋਣਾ ਫਿਰ, ਮੈਨੂੰ ਕੀ ਪਤਾ ਹੁਣ ਚੇਤ ਆ ਕਿ ਕਿਹੜਾ ਆ।
ਆਹੋ, ਬਸ ਫਿਰ ਚੇਤ ਸਾਨੂੰ ਦੇਸੀ ਦਾ ਤੇ ਪਤਾ ਨਾ ਨਾ ਡਿੱਗਦੀਆਂ ਨੇ।
ਇਹਨੂੰ ਬਹੁਤ ਦੇਸੀ ਦਾ ਪਤਾ ਆ ਦੇਸਣੇ, ਤੂੰ ਜਿਹੜੀ ਵੱਡੀ ਦੇਸਣ ਬਣੀ ਫਿਰਦੀ।
ਹਾਂ। ਤਾਂ
ਚੱਲ ਸੌਂਗ ਸੁਣਾ, ਹੋ ਜਾ ਸ਼ੁਰੂ। ਹੁਣ ਬੀਬੀ ਸੁਣਾਏਗੀ ਸੌਂਗ, ਵੀਡੀਓ ਆਨ ਆ। ਚੱਲ ਇੱਕ ਸੌਂਗ ਛੇਤੀ ਹੋ ਜਾਵੇ, ਇਸ਼ਾਰੇ ਤੋਂ ਪਹਿਲਾਂ ਬੋਲ ਪਾ। ਚੱਲ ਪਤਾ ਨਾ ਮੇਰਾ
ਅਰੇ ਕੀ ਕਰਾਂ, ਮੈਂ ਤਾਂ ਬੋਲ ਨਹੀਂ ਹੁੰਦਾ।
ਤੇ ਤੂੰ ਬੋਲ ਨਹੀਂ ਹੁੰਦਾ। ਲਿਆ ਡਾਂਗ ਜਰਾ ਬਈ, ਤੂੰ ਬੋਲਿਆ ਵੱਡ
ਲਿਆ ਕੇ ਦਿੰਦਾ, ਦੱਸ ਕਰਕੇ ਲਿਆਏਗਾ ਡਾਂਗ ਪੁੱਛ ਨੂੰ।
ਲੈ ਸਨੰ
ਕਦੀ ਸਵਾਲ ਨਹੀਂ ਪੈਂਦਾ, ਡਾਂਗ ਲਾਏਗਾ।
ਸੁਨੰਦਾ ਸ਼ਰਮਾ ਬਣੀ ਫਿਰਦੀ ਏ ਇਹ।
ਹੈਂ?
ਮੈਂ ਕਿਹਾ ਬੀਬੀ ਮਾਰਨੀ ਆਪਾਂ।
ਹਾਂ, ਇਹ ਲੈਂਦੀ ਸੁਨੰਦਾ ਸ਼ਰਮਾ ਵਾਲੀ ਫੀਲਿੰਗ, ਨਿਮਰਤ ਖਹਿਰਾ ਵਾਲੀ, ਵੀ ਮੈਂ ਬੜੀ ਤਕੜੀ ਕਲਾਕਾਰ ਆ।
ਹਾਂ, ਦੱਸ।
ਵੀ ਤੂੰ ਨਰਿੰਦਰ ਬੀਬਾ ਬਣੀ ਫਿਰਦੀ ਨਾ ਜਿਹੜੀ ਤੂੰ। ਚੱਲ ਹੋ ਜਾ ਸ਼ੁਰੂ, ਚੱਲ ਚੱਲ। ਜਿਹੜਾ ਸੁਣਾਉਂਦੀ ਪਈ ਉਹ ਸੁਣਾ ਦੇ ਮਿੰਟੋ ਮਿੰਟ।
ਬੋਲ।
ਗਲਾ ਕਰ ਲਾ ਸੁਰ ਚ ਜਰਾ, ਮਲ ਲਾ। ਲਿਆ ਦੇਸੀ ਘਿਓ ਲਿਆਵਾਂ, ਮਲੱਠੀ ਲਿਆਵਾਂ? ਹਾਂ, ਚੁੰਨੀ ਲੈ ਲਾ ਸਿਰ ਤੇ, ਤੇ ਮਾਈਕ ਤੈਨੂੰ ਲਾਤਾ ਆ।
ਹਾਏ ਓਏ, ਕੀ ਕੀ ਕਰਾਂ, ਬੋਲ ਲੈਂਦਾ। ਉਹ ਕੀ ਕਹਿਣ ਦੇ ਥੱਲੇ?
ਉਹ ਤੇ ਆਪਣੀਆਂ ਗੱਲਾਂ ਕਰਨ ਦੀ ਆ।
ਅੱਛਾ ਅੱਛਾ।
ਚੱਲ ਹੋ ਜਾ ਸ਼ੁਰੂ, ਸੁਰ ਲਾ ਮਾੜਾ ਜਿਹਾ। ਹਾਂ, ਲਓ ਜੀ, ਗਾਣਾ ਚੱਲਣ ਲੱਗਾ ਆ ਤੇ ਸੁਰ ਉੱਚਾ ਹੀ ਰੱਖਣਾ ਬੀਬੀ ਨੇ, ਚੌਥੇ ਕਾਲੇ ਤੋਂ ਚੱਲੂਗਾ ਕੰਮ। ਚਲੋ।
ਚੇਤ ਮਹੀਨੇ ਸੱਸੂ ਡੇਕਾਂ ਜੋ ਫੁੱਲੀਆਂ, ਫੁੱਲ ਲੱਗੇ ਗੁਲਾਨਾਰੀ ਨੀ ਦਰਦਣੇ, ਫੁੱਲ ਲੱਗੇ ਗੁਲਾਨਾਰੀ।
ਹਾਂ, ਫੁੱਲ ਲੱਗੇ ਗੁਲਾ ਨਾਰੀ।
ਗੁਲਾਨਾਰੀ, ਉਹ ਗੁਲਾਨਾਰੀ ਰੰਗ ਹੁੰਦਾ ਨਾ ਹੁੰਦਾ।
ਅੱਛਾ, ਠੀਕ ਹੈ ਜੀ।
ਪੁੱਤ ਤਾਂ ਤੇਰਾ, ਪੁੱਤ ਤਾਂ ਤੇਰਾ ਸੱਸੇ ਰਾਜੇ ਦਾ ਨੌਕਰ, ਕਿਹਦੀ ਵੱਲ ਦੇਖ ਕੇ ਜੀਵਾਂ ਨੀ ਦਰਦਣੇ, ਕਿਹਦੀ ਵੱਲ ਦੇਖ ਕੇ ਜੀਵਾਂ।
ਆਹਾ,
ਪੁੱਤ ਤਾਂ ਮੇਰਾ ਨੋਏ ਰਾਜੇ ਦਾ ਨੌਕਰ, ਛੋਟਾ ਭਾਈ ਜੋ ਉਹਦਾ ਨੀ ਦਰਦਣੇ, ਛੋਟਾ ਭਾਈ ਜੋ। ਅੱਜ ਕੱਲ੍ਹ ਆਖੀ ਸੋ ਸੂ ਆਖੀ ਸੋ ਆਖੀ, ਮੁੜ ਕੇ ਫੇਰ ਨਾ ਆਖੀ ਨੀ ਦਰਦਣੇ, ਮੁੜ ਕੇ ਫੇਰ ਨਾ ਆਖੀ।
ਵਾਹ ਜੀ ਵਾਹ, ਵਾਹ ਜੀ ਵਾਹ।
ਟਲ ਪਰਛਾਵੇਂ ਸੱਸੇ ਚਰਖਾ ਮੈਂ ਡਾਹਿਆ, ਚਿੱਠੀ ਮਾਹੀਏ ਦੀ ਆਈ ਨੀ ਦਰਦਣੇ, ਚਿੱਠੀ ਮਾਹੀਏ ਦੀ ਆਈ।
ਹੈਗਾ ਅਜੇ। ਬੇਦਰਦ ਨੇ, ਬੇਦਰਦ ਨੇ, ਬਦਰਦ ਨੇ ਕਹੀਏ ਨਹੀਂ, ਬੇਦਰਦ ਨੇ।
ਬੇਦਰਦਣੇ,
ਅੱਛਾ,
ਬੇਦਰਦ ਨੀ ਦਰਦਣੇ ਬਦਰਦਣ।
ਹਾਂ,
ਚਿੱਠੀ ਮਾਹੀਏ ਦੀ ਆਈ, ਲੈ ਚਿੱਠੀ ਮੈਂ ਪੜ੍ਹਨੇ ਜੋ ਲੱਗੀ, ਨੈਣਾ ਕਿਣ ਮਿਣ ਲਾਈ ਨੀ ਬੇਦਰਦਣੇ, ਨੈਣਾ ਕਿਣ ਮਿਣ ਲਾਈ।
ਠਹਿਰ ਜਾ ਜਰਾ।
ਤੁਸੀਂ ਕਿਉਂ ਰੋਂਦੇ ਮੇਰੇ ਵਾਂਕੇ ਓ ਨੈਣੋ, ਮਾਹੀਆ ਪੁੱਤ ਪਰਾਇਆ ਨੀ ਬੇਦਰਦਣੇ, ਮਾਹੀਆ ਪੁੱਤ ਪਰਾਇਆ। ਬਸ।
ਵਾਹ ਜੀ ਵਾਹ, ਸੁੱਟ ਹੱਥ ਆ ਨਜ਼ਾਰਾ ਲਿਆਤਾ।
ਵਾਹਿਗੁਰੂ ਆ ਆਏ।
ਕਹਿ ਦੇ ਕਾ ਜੇ ਮੇਰਾ Song ਵਧੀਆ ਲੱਗੇ ਤੇ ਸ਼ੇਅਰ ਕਰਿਓ, ਫਿਰ ਅਗਲੇ ਵਲੌਗ ਦੇ ਵਿੱਚ ਹੋਰ ਨਵਾਂ Song ਤੁਹਾਡੇ ਮੂਹਰੇ ਪੇਸ਼ ਕੀਤਾ ਜਾਏਗਾ। ਸੋ ਇਹਨਾਂ ਗੱਲਾਂ ਨੂੰ ਮੱਦ
ਆਹੋ, ਚੰਗਾ ਤੂੰ ਗਿੱਝ ਗਿਆ ਹੁਣ ਪੇ ਪੇਸ਼ ਕਰਨ ਗਾਣਿਆਂ ਨੂੰ ਗਿੱਝ ਗਿਆ, ਹੁਣ ਮੈਂ ਨਹੀਂ ਇਹ ਕੰਮ ਕਰਨਾ।
ਤੂੰ ਨਾ ਕਰਕੇ ਮੇਰੇ ਨੂੰ ਨਾ ਕਰਕੇ ਤੂੰ ਜਾਣਾ ਕਿੱਥੇ ਆ?
ਜਾਣਾ ਕਿਤੇ ਮੈਂ ਤਾਂ ਗਾਣੇ ਮੈਨੂੰ ਮੈਨੂੰ ਕਾਹਨੂੰ ਨਸ਼ਰ ਕਰਦਾ ਸਾਰੇ ਤੂੰ ਏਦਾਂ।
ਮੈਂ ਮੈਂ ਅਮਰਤ ਧਾਮੀ ਨਾ ਯਾਰ ਬੀਬੀ, ਆਪਾਂ ਕੋ ਮਾੜਾ ਗਾਉਣੇ ਆ? ਚੱਲ ਕਦੇ ਕਦਾਈ ਸਹੀ, ਰੋਜ਼ ਨਹੀਂ।
ਮਾੜਾ ਨਹੀਂ, ਚੰਗਾ ਨੀ ਲੱਗਦਾ ਜਿਹਾ।
ਹੁਣ ਤਾਂ ਤੂੰ ਕਿੰਨੇ ਦਿਨਾਂ ਬਾਅਦ ਗਾਇਆ,
ਆਹੋ, ਚੰਗਾ ਨਾ ਲੱਗਦਾ।
ਚੰਗਾ ਨਹੀਂ ਲੱਗਦਾ।
ਇੱਕ ਬੋਲ ਨਹੀਂ ਹੁੰਦਾ ਸ਼ਰਨ ਵਿੱਚ ਤਾਂ ਬੋਲ ਨਹੀਂ ਹੁੰਦਾ, ਗਲਾ ਮੇਰਾ ਹੈ ਨਹੀਂ, ਕੱਲ੍ਹ ਦਾ ਉਹਦੇ ਖਰਾਬ ਆ ਬਹੁਤਾ।
ਤੇ ਦੂਜਾ ਮਾਈਕ ਲਿਆ ਕੇ ਦੇਵਾਂ ਵੱਡਾ?
ਆ ਮੈਂ ਲਿਆ ਕੇ ਦੇ ਹੁਣ।
ਛੱਡ ਆਉਣਾ ਇੱਥੋਂ ਕਿਤੇ ਨਾ ਕਿਤੇ, ਦੇਖ ਲਈ ਫੇ,
ਉਹ ਜਾ ਪਹਿਲਾਂ ਛੱਡ ਕੇ ਆ ਤੂੰ ਮੈਨੂੰ ਆ ਛੱਡ।
ਦੇਖ ਲਈ ਫੇ।
ਬਣ ਪੁੱਤ ਦਾ ਪਿਓ ਦਾ ਪੁੱਤ।
ਪਤਾ ਮੇਰਾ ਚੰਗਾ ਭਲਾ ਆ,
ਮੈਨੂੰ ਵੀ ਪ- ਮੇਰਾ ਨੀ ਪਤਾ ਤੈਨੂੰ।
ਅੱਖਾਂ ਦੀ ਘੂਰੀ ਮੇਰੀ ਨਾ ਘਰ ਦੇ ਵਿੱਚ ਹਿਲਾ ਦਿੰਦੀ, ਭੁਚਾਲ ਆ ਜਾਂਦਾ ਮੇਰੀ ਘੂਰੀ ਤੇ।
ਛੱਡਣ ਤਾਂ ਮੇਰੀਆਂ ਮੇਰੀਆਂ ਦੇ ਅੱਖਾਂ ਦਾ ਪੜਨਾ ਪੜੀਆਂ ਪਤਾ।
ਪਾਣੀ ਨਾ ਭਰੀਆਂ ਤੇਰੀਆਂ ਅੱਖਾਂ, ਅੱਖਾਂ 'ਚ ਅੱਖਾਂ ਪਾ ਕੇ ਤੇ ਵੇਖ ਜੱਟ ਦੇ। ਜੇ ਜੇ ਡਰ ਨਾ ਜਾਏਂਗੀ ਤੇ ਕਹਿ ਦੀ
ਮੈਂ ਨੀ ਪਾਉਂਦੀ ਕਿਸੇ ਅੱਖਾਂ। ਮੈਂ ਨੀ ਡਰਦੀ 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 ਨੀ।
ਡਰਦੀ ਆ, ਉਂਗਲ ਥੱਲੇ ਕਰ, ਥੱਲੇ ਕਰ ਲਾ, ਐਵੇਂ ਤਾਂ ਜਾਊਗੀ ਇਹ ਉਂਗਲ, ਮੈਂ ਤਾਂ ਨਹੀਂ ਜਾਂਦੇ,
ਉਹ ਉਂਗਲ ਜਾਊਗੀ ਤਾਂ ਨੂੰ, ਉਹ ਤਾਂ ਜਾਊਗੀ ਉਂਗਲ। ਹਾਂ, ਏਦਾਂ ਹੀ ਜਾਊ। ਇਹ ਉਂਗਲ ਨੀ ਠਾ, ਇਹ ਨੀ ਹੋ ਸਕਦੀ।
ਇਹ ਠਾਂ ਕਰਨੀ ਮੈਂ
ਮੈਂ ਕਿਹਾ ਜਾਏਗੀ ਸਿੱਧੀ।
ਬੰਨ ਦੇਣੀ ਮੈਂ ਕਾਹੇ ਚੀਜ਼ ਨਾਲ, ਤੇਰੀ ਜਾਊਗੀ ਤਾਂ ਉਂਗਲ।
ਬੀਬੀ, ਤਾਂ ਹੀ ਕਰਕੇ ਰੱਖ ਉਂਗਲ, ਤਾਂ ਹੀ ਕਰਕੇ ਰੱਖ ਉਂਗਲ।
ਹੈਂ, ਹਾਂ, ਏਦਾਂ ਹੀ ਰਹਿਣੀ ਇਹ ਉਂਗਲ।
ਕਰਦੀ ਕੀ ਆ ਸ਼ੱਕਰ ਪਰਾ ਜਿਹਾ।
ਤੇ ਤੋਂ ਡਰ ਕੇ ਤੇ ਤੋਂ ਡਰ ਕੇ ਉਂਗਲ ਐ ਨਹੀਂ ਹੋਣੀ, ਐ ਜਾਣੀ ਆ।
ਬੜਿਆਂ ਦੀ ਕੀਤੀ ਮੈਂ, ਬੜਿਆਂ ਦੀ ਕੀਤੀ ਉਂਗਲ ਥੱਲੇ ਮੈਂ।
ਮੈਂ ਪਤਾ ਕੌਣ ਆ? ਮੈਂ ਪਤਾ ਕੌਣ ਆ?
ਕੌਣ ਆ ਤੈਨੂੰ ਜੱਟ ਦਾ ਪਤਾ?
ਤੈਨੂੰ ਪਤਾ ਹੀ ਹੋਣਾ। ਤਾਂ ਮੇਰਾ ਪਤਾ ਤੈਨੂੰ?
ਅਮਰਤ ਧਾਮੀ ਨਾ ਆਇਆ ਮੇਰਾ।
ਤਾਂ ਮੇਰਾ, ਮੈਂ ਵੀ ਧਾਮੀ ਆ, ਤੂੰ ਧਾਮੀ ਕਿੱਧਰੋਂ ਆ ਗਿਆ?
ਧਾਮੀ ਆ ਤੂੰ,
ਪਹਿਲਾਂ ਮੈਂ ਧਾਮੀ ਆ, ਮਗਰ ਤੂੰ ਧਾਮੀ ਆ। ਹੈਂ,
ਪਰ ਮੇਰਾ ਰੁਤਬਾ ਵੱਡਾ ਆ,
ਉਹ ਕੀ ਤੇਰਾ ਵੱਡਾ ਓਏ? ਹੈਂ, ਪੱਲੇ ਲਈ ਧੇਲਾ ਤਾਂ ਕਰਦੀ ਮੇਲਾ ਮੇਲਾ।
ਪਤਾ ਤੈਨੂੰ ਕੀ? ਅੱਛਾ, ਸਾਡੇ ਪੱਲੇ ਕੁਛ ਨਹੀਂ, ਸਾਡੇ ਪੱਲੇ ਉਹ ਚੀਜ਼ਾਂ ਜਿਹੜੀਆਂ ਕਿਸੇ ਦੇ ਹੁੰਦੀਆਂ ਨਹੀਂ।
ਹਾਂ, ਉਹ ਹੀ ਵੀ ਇਹ ਕੋਈ ਕੋਈ ਉਹ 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 ਚੀਜ਼ਾਂ ਕਿਸੇ ਕੋਲ ਹੈ ਹੀ ਨਹੀਂ।
ਸਾਡੇ ਪੱਲੇ ਸਾਡੀ
ਤੁਹਾਡੇ ਚੋਂ ਆਹ ਗੋਲ ਦੇ ਵਟੜ ਖਾ, ਉਹ ਚੀਜ਼ ਹੈ ਨਹੀਂ ਕਿਸੇ ਕੋਲ।
ਸਾਡੇ ਪੱਲੇ ਸਾਡੀ ਬੀਬੀ, ਸਾਡੇ ਪੱਲੇ ਸਾਡੀ ਐਸ਼, ਸਾਡੇ ਪੱਲੇ ਕੀ ਕਹਿੰਦੇ ਤੇ ਮਸਤ ਮੌਲੀ ਜ਼ਿੰਦਗੀ। ਹੈਂ, ਗੱਲਾਂ ਮਾਰਦੀ ਤੂੰ।
ਹੂੰ ਸਾਡੀ ਬੀਬੀ, ਉਹਦਾ ਸਾਡੀ ਬੀਬੀ।
ਕੋਈ ਬੀਬੀ ਬੂਬੀ ਨੂੰ ਤੂੰ ਮੇਰੀ, ਤੇਰੇ ਨਾਲ ਮੇਰਾ ਕੋਈ ਕਲਾਮ ਨਹੀਂ ਹੈਗਾ ਇਸ ਤੋਂ ਬਾਅਦ।
ਹੈਂ, ਚੱਲ ਚੁੱਪ ਕਰ ਜਾ, ਚੁੱਪ ਚੁੱਪ।
ਨਹੀਂ ਕਰਦਾ। ਹੂੰ, ਕਰਾ ਲੇਂਗੀ ਚੁੱਪ ਮੈਨੂੰ?
ਹਾਂ, ਮੇਰੇ ਤੇ ਹਿੰਮਤ ਹੈ।
ਨਹੀਂ ਕਰਾ ਸਕਦੀ। ਆਓ ਆ ਗਈ ਉਹ ਮੇਰੀ ਮੰਮੀ, ਫੋਨ ਕਰਕੇ ਦੱਸ ਮੈਨੂੰ।
ਹਾਂ, ਮੈਂ ਮੈਂ ਪੂਜਾ ਆ ਗਈ ਆ।
ਉਹ ਮੈਂ ਕਹਿੰਦੀ ਮਿਸ ਪੂਜਾ ਆ ਗਈ ਆ।
ਕਹਿੰਦੀ ਬੁਖਾਰ ਕਿੱਥੇ ਗਿਆ ਹੁਣ?
ਆਏ ਨਹੀਂ, ਆ ਯਾਦ ਵੀ ਨਹੀਂ ਛੱਡਦਾ ਮੇਰਾ ਬੋਲ ਆ
ਖੰਡ ਆ
ਕਹਿੰਦੀ ਪਖੰਡ
ਤੇਰਾ ਪਖੰਡ
ਬੁਖਾਰ ਮੈਨੂੰ ਚੜਿਆ।
ਗੱਲ ਹੈ ਬਸ।
ਦੇਖ ਲੈ, ਤੇ ਤੂੰ ਵੀ ਰਾਤ ਪਖੰਡ ਕਰਕੇ ਤੇ ਇਹੀ ਲੰਮ ਜਾ ਕੇ ਹੈਂ
ਮੈਂ ਤਾਂ ਤਾਂ ਗਈ ਵੀ ਅੱਧੀ ਰਾਤ ਤੱਕ ਟੀਵੀ ਦੀ ਫੁੱਲ ਆਵਾਜ਼ ਛੱਡੀ ਹੁੰਦੀ, ਮੈਨੂੰ ਫਿਰ ਨੀਂਦ ਨਹੀਂ ਆਉਂਦੀ।
ਦੇ ਫੁੱਲ ਬਾਜ ਦੇਖ ਲੈ, ਮੈਂ
ਤਾਂ ਮੈਂ ਉੱਧਰ ਚੱਲ ਗਈ, ਮੈਂ ਮੈਂ ਨੀ ਸੌਣਾ ਤੇ ਦਾਦੀ ਲਾਗੇ।
ਬਸ।
ਆ ਦੇਖ ਲੈ ਫੁੱਲ ਬਾਜ, ਮੈਂ ਤਾਂ ਕਹਿੰਦੀ ਹੁੰਦੀ ਬਾਜ ਇਹ ਇਹਦਾ ਮੈਨੂੰ ਸੁਣਦਾ ਕੱਖ ਨਹੀਂ।
ਮੇਰੀ ਦਾਦੀ ਕੋ ਮੁਸ਼ਕ ਆਉਂਦੀ ਹੋਣੀ ਨਾ ਤੈਨੂੰ,
ਆਹ
ਆਹੋ ਇਹੋ ਹੀ ਤਾਂ ਗੱਲ ਹੈ।
ਮੇਰੀ ਦਾਦੀ ਲਾਗੇ ਮੈਂ ਜੋ ਹੈਗਾ।
ਦਾਦੀ ਨੂੰ ਆਉਂਦੀ, ਮੈਨੂੰ ਥੋੜੀ ਆਉਂਦੀ, ਦਾਦੀ ਨੂੰ ਆਉਂਦੀ ਆ। ਮੈਂ ਤੇ ਜੱਫੀਆਂ ਪਾ ਪਾ ਕੇ
ਦਾ ਦਾ
ਦੇਖ ਆ ਦੇਖ ਇਹ ਜ ਇਹ ਜੱਫੀਆਂ ਪਾਉਂਦੀ ਦੇਖ,
ਸੌਂਦੀ ਰਹੀ ਇਹਦੇ ਨਾਲ। ਮੈਨੂੰ ਕਹਿੰਦਾ ਜਦੋਂ ਮੈਂ ਆਈ ਨਾ, ਕ- ਮੈਂ ਕਿਹਾ ਵੀ ਆਣ ਕੇ ਲੰਮੀ ਪੈ ਜਾਣਾ ਕਰ, ਸਿਆਲ ਚ ਪੈ ਜਾਣਾ ਕਰਨਾ ਨਾਲ ਰਜਾਈ ਤੇ ਮੈਨੂੰ ਠ- ਹੌਲੀ ਹੌਲੀ ਲਾਂਭੇ ਕਰਤਾ ਨਾ ਤੂੰ ਗੋਡੇ ਮਾਰਦੀ ਮੇਰੇ, ਆਹ ਕਰਦੀ ਉਹ ਕਰਦੀ, ਏਦਾਂ ਕੀਤੀ ਫਿਰ ਮੈਂ ਹਟ ਗਈ ਭਰਾਵਾ ਸੌਣੋਂ।
ਕਹਿੰਦੀ ਜੱਫੀਆਂ ਪਾ ਕੇ ਸੁਣ। ਠਹਿਰ ਜਾ ਜਰਾ,
ਇਹ ਝੂਠ ਨਾ ਬੋਲ
ਨਾ ਸੱਚ ਆਇਆ ਚੇਤਾ ਭੁੱਲ ਮੈਨੂੰ ਥੋੜੀ
ਇੱਕ ਨਾ ਬੋਲੋ।
ਜਾ ਲੈ, ਸੱਚ ਸੱਚੀ ਗੱਲ ਕਰ,
ਲਿਆ।
ਆ ਵੇਖ ਲਾ,
ਤੂੰ
ਨਾ ਨਾ
ਤੂੰ
ਝੂਠ ਬੋਲਣ ਤੇ ਝੂਠ ਹੀ ਸਾਰਾ ਤੇਰੇ ਕੋਲ ਹੈਗਾ, ਹੋਰ ਕੁਝ
ਨਾ ਨਾ ਮੈਂ ਝੂਠ
ਇਹਨੂੰ
ਹੈ ਹੀ ਨਹੀਂ।
ਬੋਲਦਾ।
ਠਾਲਤਾ ਸੀਗਾ ਤੂੰ, ਕੀ ਕਿਹਾ ਮੇਰੇ ਲਾਗੋਂ ਚੱਲ ਜਾ।
ਨਹੀਂ, ਸੱਚੀ ਗੱਲ ਆ। ਇਹ ਇਹਨੂੰ ਚੇਤਾ ਭੁੱਲ ਗਿਆ, ਮੈਨੂੰ ਤੇ ਚੇਤਾ ਹੀ ਆ ਭਰਾ, ਮੈਂ ਫਿਰ ਵੱਖਰੀ ਪੈਣ ਲੱਗ ਪਈ।
ਐ ਦੇਖਿਆ, ਜਾਣ ਕੇ ਕਰਦੀ ਸਭ ਕੁਛ ਹੀ ਹੈ, ਸੱਚ ਨਾ ਮੰਨੀ ਵੀ ਕਰੇ ਸੱਚ ਹੀ ਹੈ।
ਏਦਾਂ ਆ ਹਿਸਾਬ ਕਿਤਾਬ।
ਹਾਂ
ਬੀਬੀ ਇਹਦਾ ਇਲਾਜ ਸਾਨੂੰ ਕੋਈ ਕਰਨਾ ਪੈਣਾ,
ਮੈਂ ਤਾਂ ਪਤਾ ਹੀ ਆ ਨਾ
ਹਾਂ ਇਲਾਜ ਕਰਨਾ ਪੈਣਾ
ਕਰੀਏ ਕੋਈ ਇਲਾਜ ਇਹਦਾ, ਦੱਸ ਹੱਲ ਕੋਈ।
ਮੇਰਾ। ਮੈਂ
ਲਾਜ ਇੱਕੋ ਹੀ ਆ ਵੀ ਘਰੋਂ ਕੱਢ ਦੋ।
ਲੈ ਬਸ
ਆ ਲੈ ਦਾ ਦੇਖ ਲੈ ਦੇ
ਜੇ ਦਾਦੀ ਨੀ ਨਿਕਲਦੀ ਮੈਂ ਨਿਕਲ ਜਾਂਦੀ।
ਨਾ ਨੀ ਧੀਏ ਘਰੋਂ ਕਿਉਂ ਕੱਢੀਏ?
ਕਹਿੰਦੀ ਜੇ ਦਾਦੀ ਨਹੀਂ ਨਿਕਲਦੀ ਮੈਂ ਨਿਕਲ ਜੂੰਗੀ।
ਨਾ ਨਾ ਮੈਂ ਕਾਹਨੂੰ ਪੁੱਤ ਕੱਢਣਾ ਘਰੋਂ, ਨਾ ਨਾ ਘਰੋਂ ਨੀ ਘਰੋਂ ਨੀ ਕੱਢਣਾ।
ਬੀਬੀ ਪਰ ਇਹ ਗੱਲਾਂ ਜਿਹੜੀਆਂ ਨਾ, ਇਹਦਾ ਇਲਾਜ ਕਰਨਾ ਪੈਣਾ, ਦੱਸ ਹੱਲ ਕੋਈ, ਏਦਾਂ ਤੇ ਕੱਲ ਨੂੰ ਕੰਮ ਜ਼ਿਆਦਾ ਖਰਾਬ ਹੋ ਜੂ।
ਮੈਂ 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 ਸੌ ਬੰਦਾ ਖੜ ਕੇ ਤੇ ਵਿਆਹ ਕੇ ਲੈਂਦੀ, ਮੈਂ ਛੱਡਣਾ ਮੈਂ ਕੋ ਘਰ ਕੱਢਾ ਘਰੋਂ ਹੈਂ।
ਹੂੰ
ਉਹ ਗੁਰਦੀਪ ਨੇ ਧੱਕੇ ਨਾਲ ਰਹਿੰਦੀ, ਮੈਨੂੰ ਤੇ
ਹਾਂ
ਉਹ ਕਹਿੰਦੀ
ਲਿਆਉਂਦੀ ਵਿਆਹ ਕੇ।
ਠੀਕ ਹੈ।
ਗੁਰਦੀਪ ਨੇ ਧੱਕੇ ਨਾਲ ਲੈਂਦੀ ਸੀ, ਤੂੰ ਤੇ ਲਿਆਉਣੀ ਨਹੀਂ।
ਆ ਦੇਖ ਲੈ ਗੁਰਦੀਪ ਨੇ ਲਿਆਂਦੀ, ਮੈਂ ਦੇਖ ਲੈ ਲਿਆਉਣ ਵਾਲੀ ਮੈਂ ਹੀ ਸੀ, ਉਹ ਹੈ ਨਹੀਂ ਕੋਈ, ਉਹਦਾ ਪਿਓ
ਦੇਖ ਲੈ ਗੱਲ ਵੇਖ ਲਾ ਘਰ ਵਾਲੀ।
ਨਾ ਨਾ ਉਹ ਉਹ ਕਹੀ ਉਹਨੇ ਮੈਨੂੰ ਦੱਸਿਆ
ਨਹੀਂ ਸੀ ਇੱਥੇ, ਮੈਂ ਹੀ ਸੀਗੀ।
ਕਹਿੰਦੀ ਇਹ ਤਾਂ ਨਾ ਨੁੱਕਰ ਕਰਦੀ ਸੀ, ਹਰ ਗੱਲ ਪੁੱਠੀ ਕਰਦੀ ਆ।
ਨਾ ਦੱਸਿਆ ਹੀ।
ਦੇਖ ਲੈ ਹਰ ਗੱਲ ਦੇਖ ਲੈ ਪੁੱਠੇ ਪਾਸੇ ਜਾਂਦੀ ਕਿ ਨਹੀਂ ਇਹ, ਪ ਪ ਪੱਠ ਪੂਈ ਹੋ ਜਾਂਦੀ ਹੈ।
ਕਹਿ ਕਹਿ ਮਾੜਾ ਜਿਹਾ ਮਿਸ ਪੂਜਾ ਜੋ ਆ ਪਿੱਠ ਪਿੱਛੇ ਦੇ ਲਾ, ਮਿਸ ਪੂਜਾ ਜੋ ਆ
ਹਾਂ ਮਿਸ ਪੂਜਾ ਹੁਣ ਲੈ ਕੇ ਮੈਨੂੰ ਬਹਿ ਗਿਆ, ਮੈਨੂੰ ਤਾਂ ਰੋਟੀ ਨਹੀਂ ਪਚਣ ਦਿੱਤੀ ਇਹਨੇ, ਤਾਂ ਮੈਨੂੰ ਕਹਿੰਦੀ
ਹੱਲ। ਅੱਛਾ ਬੜੀ ਤੇਰੀ ਰੋਟੀ ਨਹੀਂ ਪਚਦੀ, ਜੂਸਾਂ ਨਾਲ ਤੂੰ ਰੋਟੀ ਖਾਵੇਂ ਤੇ ਤੇਰੀ ਅਜੇ ਰੋਟੀ ਨਹੀਂ ਪਚਦੀ। ਜਾ ਤੇਰੇ ਨੂੰ ਮੈਂ ਅੱਜ ਛੱਡਿਆ, ਅੱਜ ਤੇਰੇ ਨਾਲ ਕੋਈ ਹਿਸਾਬ ਕਿਤਾਬ ਨਹੀਂ ਮੇਰਾ।
ਲੈ ਚੱਲ ਬਾਏ ਬਾਏ, ਚੱਲ ਚਲੋ ਤੁਰਦੇ ਹੋਵੋ, ਚਲੋ ਤੁਰਦੇ ਹੋਵੋ।
ਬਾਏ ਬਾਏ ਬਾਏ। ਤੁਸੀਂ ਵੀ ਤੁਰਦੇ ਹੋਵੋ, ਇਹ ਮੇਰਾ ਘਰ ਆ,
ਤੇਰਾ ਘਰ ਕਿੱਧਰੋਂ ਆ ਗਿਆ ਓਏ?
ਮੇਰਾ ਘਰ ਆ, ਮੈਂ ਇਸ ਘਰ ਦੇ ਵਿੱਚ ਮਿਹਨਤ ਕੀਤੀ ਆ, ਪੈਸੇ ਕਮਾਏ ਆ।
ਤੇਰਾ ਘਰ ਤੇਰਾ ਘਰ, ਮੈਂ ਜਿੱਥੇ ਮਰਜ਼ੀ ਰਵਾਂ, ਜਿਹੜੇ ਮਰਜ਼ੀ ਕਮਰੇ
ਮੈਂ ਤੇ ਮੇਰੀ ਮੈਂ ਤੇ ਮੇਰੀ ਮੰਮੀ ਰਹਿਣਗੇ ਇਸ ਘਰ 'ਚ, ਤੂੰ ਤੇ ਆਪਣਾ ਪੁੱਤ ਜਾਓ।
ਆ ਆਪ ਆਪ ਏਦਾਂ ਦੇ ਸੂਟ ਪਸੰਦ ਕਰਨੇ, ਮੈਂ ਪਾ ਲਾਂ ਤੇ ਫੇਰ ਹੱਸਣਾ,
ਪਾ ਪਾ ਲੈ।
ਦੇਖਾਂ
ਆਹ ਸੂਟ ਪਾਉਂਦੀ ਆ।
ਨਹੀਂ ਹੁਣ ਹੁਣ ਪਾ ਲਾ, ਮੈਂ ਤਾਂ ਦੇਣ
ਗੁਲਾਬੀ ਚੁੰਨੀਆਂ,
ਆ
ਨਹੀਂ ਆ, ਪਾ ਲਓ।
ਆਏ ਹੋਏ ਗੁਲਾਬੀ ਚੁੰਨੀਆਂ
ਮੈਂ ਕਿਉਂ ਲਵਾਂ, ਮੈਨੂੰ ਆਪ ਨੂੰ ਪਸੰਦ ਆ।
ਮੈਨੂੰ ਉਹਨੇ ਇਹੋ ਹੀ ਲੱਭਾ, ਇਹ ਛੇਤੀ ਛੇਤੀ ਕਹੀ ਜਾਂਦਾ ਇਹੋ ਹੀ ਲੱਭਾ।
ਤੇ ਨਾਲ ਗੁਲਾਬੀ
ਮੈਂ ਤਾਂ ਜੇ ਪਾਉਣਾ ਹੁੰਦਾ
ਪਾਉਣਾ ਹੀ ਨਹੀਂ
ਸੂਟ ਦੇ ਗੁਲਾਬੀ ਰੰਗ ਦਾ,
ਤੂੰ ਤੂੰ ਪਾ ਲਾ, ਤੂੰ ਪਾ ਲਾ, ਆਖਰ
ਇਹ ਆਖਰ ਆਈ ਆ।
ਪਰ ਜਚਿਆ ਬੜਾ ਬੀਬੀ ਨੂੰ। ਬੀਬੀ ਗੁਲਾਬੀ ਸੂਟ ਨੇ ਤੇਰੇ ਨੇ ਨਾ ਹਲ ਚੱਲ ਮਚਾਤੀ ਇਲਾਕੇ ਦੇ ਵਿੱਚ।
ਪਾ ਲਾ।
ਕਹਿੰਦੇ ਬੀਬੀ ਦਾ ਗੁਲਾਬੀ ਸੂਟ ਐਂਡ ਕਲਾਸ।
ਹਾਂ ਲਾ ਕੇ ਲੈ ਪਾ ਲਾ ਤੂੰ, ਮੈਂ ਤਾਂ ਕਹਿੰਦੀ ਪਾ ਲਾ, ਮੈਂ ਤਾਂ ਨਹੀਂ।
ਇੱਕ ਲਾਲ ਰੰਗ ਦਾ ਸਵਾ ਕੇ ਦਵਾਂ ਹੈਂ,
ਆਹੋ ਹੋਰ ਲੱਭੀ ਰੰਗ ਦਾ ਲਾਲ ਦਾ।
ਲਾਲ ਰੰਗ ਦਾ ਦੱਸ
ਆਹੋ ਸਮਾ ਦੇ
ਪਾਰੀ ਕਰ।
ਜਾ ਸਮਾ ਲਿਆ ਜਾ ਕੇ।
ਇੱਕ ਪੂਰਾ ਕਾਲੇ ਰੰਗ ਦਾ ਸਵਾ ਕੇ।
ਚੱਲ ਬਾਏ ਬਾਏ ਕਰਦੇ, ਕਿਆ ਕਰਦੇ ਗੱਲਬਾਤ।
ਨਹੀਂ ਹੁਣ ਨਹੀਂ ਗੱਲ ਕਰਨੀ ਕੋਈ।
ਬੋਲੀ ਕਿੱਦਾਂ?
ਕਿੱਦਾਂ ਬੋਲਾਂ?
ਕਿੱਦਾਂ ਬੋਲੀ?
ਕਿੱਦਾਂ ਬੋਲਾਂ?
ਆਵਾਜ਼ ਨੀਵੀਂ।
ਆ ਤਾਂ ਬਜਾ ਤਾਂ ਬੜਕ।
ਹੈਗੀ ਹਿੰਮਤ ਨਹੀਂ? ਹੈਗੀ ਹਿੰਮਤ ਨਹੀਂ?
ਬੋਲੇ। ਆਹੋ।
ਛੱਡ ਕੇ ਦੱਸ, ਮਾਰ।
ਤਾਂ ਹੁਣ ਪਰਾਂ ਕੋ ਹੋਇਆ?
ਲੈ ਮਾਰ ਕੇ ਦੱਸ, ਹਿੰਮਤ ਨਹੀਂ ਹੈਗੀ, ਹਿੰਮਤ ਕਿੱਥੋਂ ਲੈਣੀ?
ਹਿੰਮਤ ਮੇਰੇ ਹੈਗੀ ਹੈ, ਉਹ ਤੇ ਹੈ ਕਿਉਂ ਨਹੀਂ?
ਹੁਣ ਮਾਰ, ਹੁਣ ਮਾਰ ਕੇ ਦੱਸ।
ਹੈਂ? ਜਾ ਜਾ ਉੱਠ ਕੇ। ਦਿਮਾਗ ਨਾ ਮੇਰਾ ਚੱਟ
ਚੱਲ ਬੀਬੀ, ਨਜ਼ਾਰੇ ਲੁੱਟ ਜ਼ਿੰਦਗੀ ਦੇ। ਮਿਲਦੇ ਨਵੇਂ ਵਲੌਗ 'ਚ, ਕਹਿ ਦੇ, ਕਹਿ ਨਵੇਂ ਵਲੌਗ 'ਚ ਮਿਲਾਂਗੇ।
ਸੁਆ ਕਨੇ। ਉਹ ਨਹੀਂ ਮਿਲਣਾ ਮੈਂ, ਨਹੀਂ ਮਿਲਣਾ।
ਕਿਉਂ ਨਹੀਂ ਮਿਲਣਾ? ਮਿਲਣਾ ਪੈਣਾ, ਤੇਰੇ ਨਾਲ ਤੇ ਵਲੌਗ ਆ। ਲਵ you ਆ ਤੇਰੇ ਨਾਲ ਬੀਬੀ। ਹਾਸਾ ਖੇਡਾ ਕਰ ਲਈਦਾ ਆਪਣੀ ਦਾਦੀ ਨਾਲ, ਮੇਰੀ ਦਾਦੀ ਦੇ ਨਾਲੇ ਟਾਈਮ ਪਾਸ ਹੋ ਜਾਂਦਾ। ਤੇਲ ਮਲਾ ਸਿਰ ਨੂੰ ਅੱਜ, ਅੱਜ ਘੁੱਟਾਂ
ਆਹ ਤੂੰ ਰੋਜ਼ ਹੀ ਮਿਲਦਾ, ਮੇਰੇ ਲੱਤਾਂ ਵੀ ਬਲਦੀਆਂ, ਸਭ ਕੁਝ ਮਿਲਦਾ ਰੋਜ਼ ਹੀ।
ਨਹੀਂ ਮਲਦਾ ਤੇਰੀਆਂ ਲੱਤਾਂ। ਮਤਲਬ ਖੋਰੇ,
ਆ ਰੋਜ਼ ਲੈ, ਇਹ ਤਾਂ ਰਾਤ ਵੀ ਕਹਿੰਦਾ, ਰਾਤ ਨੂੰ ਬਣਾ ਕੇ ਤਿਲਦਾ ਆਪ ਬਾਰਾਂ ਵਜੇ ਆਉਂਦਾ ਬਾਹਰੋਂ ਤਾਂ ਆਉਂਦਾ ਸੌ ਜਾਂਦਾ ਬਸ।
ਮਤਲਬ ਖੋਰੇ ਤੇਰੇ ਵਰਗਾ ਮਤਲਬ ਹੀ ਕੋਈ ਨਹੀਂ,
ਮੁੜ ਕੇ ਸਾਰੀ ਰਾਤ ਨਹੀਂ ਹੋਸ਼ ਇਹਨੂੰ ਆਉਂਦੀ ਫਿਰ।
ਮਤਲਬ ਹੀ ਕੋਈ ਨਹੀਂ ਤੇਰੇ ਵਰਗਾ।
ਹਮ।
ਜਾ ਤੇਰੇ ਨਾਲ ਨਾ ਹੈ ਅੱਜ ਤੋਂ।
ਅਰੇ ਨਾ ਮੈਂ ਮੇਰੇ ਸਿਰ ਕੋ ਮੇਰਾ ਕੋ ਮੇਰਾ ਸਿਰ ਘੁੱਟ,
ਚੱਲ ਫੇਰ ਪਾਰੀ ਕਰ ਦੇ ਇੱਕ, ਬਾਏ ਬਾਏ ਫਿਰ, ਫੇਰ ਬਾਏ ਬਾਏ। ਆ ਕਰਕੇ ਤੇ ਨਾਲ ਹੀ ਪਰੇ ਹੋ। ਚੱਲ ਸਿਰ ਘੁੱਟ ਦਿੰਦਾ ਮੈਂ।
ਮੇਰਾ ਸਿਰ ਘੁੱਟ ਜਰਾ, ਬੜਾ ਸਿਰ ਬੋਲ ਬੋਲ ਕੇ ਸਿਰ ਦੁਖਣ ਲੱਗ।
ਲਓ ਜੀ, ਮਿਲਦੇ ਨਵੇਂ ਵਲੌਗ 'ਚ। ਬੀਬੀ ਤੋਂ ਜ਼ਿਆਦਾ ਬੋਲਿਆ ਨਹੀਂ ਜਾਂਦਾ, ਫਿਰ ਬੀਬੀ ਨਾਲ ਲਿਆ, ਬੀਬੀ ਸਿਰ ਘੁੱਟਦਾ ਕਰ ਦੇ ਬੰਦ, ਕਰ ਦੇ ਬੰਦ।
ਆ ਦੇਖ ਕਿੰਨਾ ਮੱਥਾ ਗਰਮ ਮੇਰਾ, ਤੇਰੇ ਹੱਥ ਗਰਮ ਹੈ ਨਾ। ਹਾਏ ਨਹੀਂ।
ਤੇਲ ਮਲਾ।